ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੇਰੇ ਭਰਾ ਦੀ ਪਤਨੀ ਬਹੁਤ ਸੋਹਣੀ ਸੀ। ਉਹ ਆਪਣੇ ਪਤੀ ਤੋਂ ਜ਼ਿਆਦਾ ਮੇਰੇ ਨਾਲ ਰਹਿੰਦੀ ਸੀ। ਇੱਕ ਦਿਨ ਭਰਾ ਘਰ ਵਿੱਚ ਨਹੀਂ ਸੀ ਤਾਂ ਅਚਾਨਕ ਭਾਬੀ ਨੇ ਮੈਨੂੰ ਫੋਨ ਕੀਤਾ। ਉਸ ਦੇ ਬੁਲਾਉਣ ਤੇ ਮੈਂ ਉਸੇ ਸਮੇਂ ਘਰ ਆ ਗਿਆ। ਮੈਂ ਦੇਖਿਆ ਕਿ ਭਾਬੀ ਇਕੱਲੀ ਬੈਠੀ ਰੋ ਰਹੀ ਸੀ। ਭਾਬੀ ਨੇ ਕਿਹਾ ਕਿ ਤੇਰਾ ਭਰਾ ਬਹੁਤ ਬੋਰਿੰਗ ਹੈ। ਵੀਹ ਦਿਨਾਂ ਤੋਂ ਮੈਂ ਜਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹਾਂ, ਉਹ ਮੈਨੂੰ ਹਜੇ ਤੱਕ ਨਹੀਂ ਮਿਲੀ। ਅੱਜ ਤੂੰ ਹੀ ਆਪਣੇ ਭਰਾ ਦੀ ਜਗ੍ਹਾ ਲੈ। ਮੈਂ ਕਿਹਾ, ਭਾਬੀ, ਮੈਂ ਸਿਰਫ ਹਜੇ ਅਠਾਰਾਂ ਸਾਲ ਦਾ ਹਾਂ। ਤਾਂ ਭਾਬੀ ਨੇ ਕਿਹਾ ਕਿ ਤੂੰ ਮੈਨੂੰ ਧਿਆਨ ਨਾਲ ਦੇਖ, ਇਸ ਤੋਂ ਬਾਅਦ ਤੂੰ ਆਪਣੀ ਉਮਰ ਭੁੱਲ ਜਾਵੇਂਗਾ। ਉਸੇ ਸਮੇਂ ਭਾਬੀ ਨੇ ਮੈਨੂੰ ਆਪਣੇ ਕੋਲ ਖਿੱਚਿਆ ਅਤੇ ਮੈਨੂੰ ਅਹਿਸਾਸ ਦਿਵਾਇਆ ਕਿ ਮੈਂ ਬੱਚਾ ਨਹੀਂ ਰਿਹਾ। ਉਹਨਾਂ ਨੇ ਮੈਨੂੰ ਮੇਰੇ ਬਚਪਨੇ ਤੋਂ ਬਾਹਰ ਖਿੱਚ ਲਿਆ। ਮਾਂ ਦੇ ਜਾਣ ਤੋਂ ਬਾਅਦ ਅਸੀਂ ਦੋਹੇ ਭਰਾ ਬਿਲਕੁਲ ਹੀ ਇਕੱਲੇ ਰਹਿ ਗਏ ਸੀ। ਮੈਂ ਵੀ ਛੋਟਾ ਸੀ ਜਦੋਂ ਪਿਤਾ ਜੀ ਮੈਨੂੰ ਛੱਡ ਕੇ ਚਲੇ ਗਏ ਸੀ। ਪਿਤਾ ਜੀ ਦੇ ਜਾਣ ਤੋਂ ਬਾਅਦ ਮਾਂ ਨੇ ਇਕੱਲੇ ਹੀ ਸਾਡਾ ਪਾਲਣ ਪੋਸ਼ਣ ਕੀਤਾ। ਕੁਝ ਮਹੀਨੇ ਪਹਿਲਾਂ ਮਾਂ ਵੀ ਸਾਨੂੰ ਛੱਡ ਕੇ ਚਲੀ ਗਈ ਸੀ। ਮਾਂ ਦੇ ਅਚਾਨਕ ਜਾਣ ਤੇ ਸਾਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ। ਭਰਾ ਵੀ ਸ਼ਾਂਤ ਹੋ ਗਏ ਸੀ। ਉਹ ਹਮੇਸ਼ਾ ਮਾਂ ਦੀਆਂ ਯਾਦਾਂ ਵਿੱਚ ਹੀ ਗਵਾਚੇ ਰਹਿੰਦੇ ਸੀ। ਮੈਂ ਉਹਨਾਂ ਤੋਂ ਛੋਟਾ ਸੀ, ਪਰ ਮੈਂ ਆਪਣੇ ਆਪ ਨੂੰ ਸੰਭਾਲ ਲਿਆ ਸੀ। ਮੇਰਾ ਭਰਾ ਬਹੁਤ ਹੀ ਭਾਵੁਕ ਇਨਸਾਨ ਸੀ। ਉਹ ਹਰ ਰੋਜ਼ ਡਰਿੰਕ ਕਰਕੇ ਘਰ ਆਉਣ ਲੱਗਿਆ ਸੀ। ਘਰ ਆਉਂਦੇ ਹੀ ਉਹ ਬਿਨਾਂ ਖਾਧੇ ਪੀਤੇ ਸੌਂ ਜਾਂਦੇ ਸੀ ਅਤੇ ਮੈਂ ਬਸ ਉਹਨਾਂ ਨੂੰ ਹੀ ਦੇਖਦਾ ਰਹਿੰਦਾ ਸੀ। ਇੱਕ ਦਿਨ ਮਾਂ ਦੀ ਦੋਸਤ ਸਾਡੇ ਘਰ ਆਈ। ਉਸ ਨੂੰ ਵੀ ਮਾਂ ਦੇ ਬਾਰੇ ਵਿੱਚ ਪਤਾ ਲੱਗ ਗਿਆ ਸੀ, ਇਸ ਲਈ ਉਹ ਤਿੰਨ ਚਾਰ ਦਿਨ ਸਾਡੇ ਨਾਲ ਰਹੀ। ਉਸ ਨੇ ਤਿੰਨ ਦਿਨਾਂ ਤੱਕ ਭਰਾ ਦਾ ਵਰਤਾਵ ਦੇਖਿਆ ਅਤੇ ਕਿਹਾ ਕਿ ਹੁਣ ਤੁਹਾਨੂੰ ਵਿਆਹ ਕਰ ਲੈਣਾ ਚਾਹੀਦਾ ਹੈ ਅਤੇ ਉਹ ਤੁਹਾਡੇ ਛੋਟੇ ਭਰਾ ਨੂੰ ਵੀ ਸੰਭਾਲ ਲਵੇਗੀ, ਕਿਉਂਕਿ ਮੈਂ ਤੁਹਾਨੂੰ ਦੋਹਾਂ ਨੂੰ ਇੱਕ ਦੂਜੇ ਤੋਂ ਦੂਰ ਹੁੰਦੇ ਦੇਖ ਰਹੀ ਹਾਂ। ਇੱਕ ਔਰਤ ਹੀ ਘਰ ਨੂੰ ਸੰਭਾਲ ਸਕਦੀ ਹੈ। ਆਂਟੀ ਦੀ ਗੱਲ ਸੁਣ ਕੇ ਭਰਾ ਨੇ ਵਿਆਹ ਲਈ ਹਾਮੀ ਭਰ ਦਿੱਤੀ। ਉਸ ਤੋਂ ਬਾਅਦ ਆਂਟੀ ਨੇ ਭਰਾ ਲਈ ਲੜਕੀ ਲੱਭਣੀ ਸ਼ੁਰੂ ਕਰ ਦਿੱਤੀ। ਜਿਸ ਦਿਨ ਆਂਟੀ ਆਪਣੇ ਘਰ ਚਲੀ ਗਈ, ਉਸ ਦਿਨ ਹੀ ਭਰਾ ਨਸ਼ਾ ਕਰਕੇ ਘਰ ਆਇਆ। ਉਹਨਾਂ ਦੇ ਨਾਲ ਇੱਕ ਲੜਕੀ ਸੀ, ਜਿਸ ਨੇ ਭਰਾ ਦਾ ਹੱਥ ਫੜ ਕੇ ਉਸ ਨੂੰ ਉਸ ਦੇ ਕਮਰੇ ਤੱਕ ਛੱਡਿਆ ਅਤੇ ਚਲੀ ਗਈ। ਅਗਲੇ ਦਿਨ ਸਵੇਰੇ ਉਹ ਲੜਕੀ ਸਾਡੇ ਘਰ ਆਈ ਅਤੇ ਭਰਾ ਦੇ ਬਾਰੇ ਪੁੱਛਣ ਲੱਗੀ ਅਤੇ ਫਿਰ ਉਹ ਕਿਚਨ ਵਿੱਚ ਜਾ ਕੇ ਸਾਡੇ ਲਈ ਨਾਸ਼ਤਾ ਬਣਾਉਣ ਲੱਗੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਕਾਲਜ ਲਈ ਚਲਾ ਗਿਆ, ਪਰ ਭਰਾ ਹਜੇ ਤੱਕ ਵੀ ਸੋ ਰਹੇ ਸੀ ਅਤੇ ਉਹਨਾਂ ਨੂੰ ਉਠਾਉਣ ਦੀ ਮੇਰੀ ਹਿੰਮਤ ਨਾ ਹੋਈ। ਦੁਪਹਿਰ ਜਦੋਂ ਮੈਂ ਘਰ ਆਇਆ ਤਾਂ ਘਰ ਭਰਾ ਨਹੀਂ ਸੀ। ਕੁਝ ਸਮੇਂ ਬਾਅਦ ਮੈਂ ਫਰੈਸ਼ ਹੋ ਕੇ ਹਾਲ ਵਿੱਚ ਆਇਆ। ਉਸ ਸਮੇਂ ਹੀ ਘਰ ਦੀ ਬੈਲ ਵੱਜੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਭਰਾ ਉਸ ਲੜਕੀ ਨਾਲ ਵਿਆਹ ਕਰਵਾ ਕੇ ਆਏ ਹਨ। ਉਹਨਾਂ ਦੇ ਗਲੇ ਵਿੱਚ ਵਰਮਾਲਾ ਸੀ। ਮੈਂ ਹੈਰਾਨੀ ਨਾਲ ਉਹਨਾਂ ਵੱਲ ਦੇਖ ਰਿਹਾ ਸੀ ਤਾਂ ਭਰਾ ਨੇ ਕਿਹਾ ਕਿ ਦੀਪੂ, ਇਸ ਤਰ੍ਹਾਂ ਹੈਰਾਨੀ ਨਾਲ ਤੂੰ ਕਿਉਂ ਦੇਖ ਰਿਹਾ ਹੈ? ਇਹ ਤੇਰੀ ਭਾਬੀ ਰੀਮਾ ਹੈ, ਜਾ ਅੰਦਰੋਂ ਆਰਤੀ ਦਾ ਥਾਲ ਲੈ ਕੇ ਆ। ਭਰਾ ਨੂੰ ਇਸ ਤਰ੍ਹਾਂ ਦੇਖ ਕੇ ਮੈਂ ਖੁਸ਼ ਹੋਇਆ, ਪਰ ਹੈਰਾਨੀ ਮੈਨੂੰ ਇਸ ਗੱਲ ਦੀ ਹੋਈ ਕਿ ਭਰਾ ਨੇ ਲਵ ਮੈਰਿਜ ਕਰਵਾਈ ਸੀ। ਮੈਂ ਭਰਾ ਨਾਲ ਕੋਈ ਸਵਾਲ ਜਵਾਬ ਨਹੀਂ ਕੀਤਾ। ਅੰਦਰੋਂ ਥਾਲੀ ਲੈ ਕੇ ਆਇਆ ਤੇ ਭਾਬੀ ਦਾ ਘਰ ਪ੍ਰਵੇਸ਼ ਕਰਵਾਇਆ। ਨਵੀਂ ਭਾਬੀ ਨੇ ਆਉਂਦੇ ਹੀ ਘਰ ਦਾ ਸਾਰਾ ਕੰਮ ਸੰਭਾਲ ਲਿਆ ਸੀ। ਉਸ ਰਾਤ ਭਰਾ ਅਤੇ ਭਾਬੀ ਆਪਣੇ ਕਮਰੇ ਵਿੱਚ ਚਲੇ ਗਏ ਅਤੇ ਮੈਂ ਵੀ ਪਾਣੀ ਦੀ ਬੋਤਲ ਲੈ ਕੇ ਆਪਣੇ ਕਮਰੇ ਵਿੱਚ ਜਾ ਰਿਹਾ ਸੀ। ਕਮਰੇ ਵਿੱਚ ਜਾਂਦੇ ਹੀ ਮੇਰੀ ਨਜ਼ਰ ਭਰਾ ਦੇ ਕਮਰੇ ਵਿੱਚ ਗਈ ਤਾਂ ਉਸ ਸਮੇਂ ਬੈੱਡ ਤੇ ਬੈਠੀ ਭਾਬੀ ਦੀਆਂ ਨਜ਼ਰਾਂ ਮੇਰੀਆਂ ਨਜ਼ਰਾਂ ਨਾਲ ਮਿਲੀਆਂ ਅਤੇ ਫਿਰ ਉੱਠ ਕੇ ਭਾਬੀ ਨੇ ਦਰਵਾਜ਼ਾ ਬੰਦ ਕਰ ਲਿਆ। ਭਾਬੀ ਨੇ ਪਹਿਲੀ ਰਾਤ ਮੈਨੂੰ ਅੱਖ ਮਾਰੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਭਾਬੀ ਦੀ ਨੀਤ ਮੇਰੇ ਤੇ ਟਿਕੀ ਹੋਈ ਸੀ। ਅਗਲੇ ਦਿਨ ਸਵੇਰੇ ਭਰਾ ਜਦੋਂ ਕਮਰੇ 'ਚੋਂ ਬਾਹਰ ਆਇਆ ਤਾਂ ਉਸ ਦੇ ਚਿਹਰੇ ਤੇ ਇੱਕ ਅਲੱਗ ਹੀ ਮੁਸਕਰਾਹਟ ਛਿਪੀ ਹੋਈ ਸੀ। ਮਾਂ ਦੇ ਜਾਣ ਤੋਂ ਬਾਅਦ ਮੈਂ ਕਦੇ ਉਹਨਾਂ ਨੂੰ ਇੰਨਾ ਖੁਸ਼ ਨਹੀਂ ਦੇਖਿਆ ਸੀ। ਚੰਗਾ ਹੀ ਹੋਇਆ ਕਿ ਉਹਨਾਂ ਨੇ ਵਿਆਹ ਕਰ ਲਿਆ। ਭਾਬੀ ਦੇ ਆਉਣ ਤੋਂ ਬਾਅਦ ਭਰਾ ਦੇ ਜੀਵਨ ਵਿੱਚ ਖੁਸ਼ੀ ਵਾਪਸ ਆ ਗਈ ਸੀ। ਭਾਬੀ ਨੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਲਿਆ ਸੀ। ਮੈਨੂੰ ਭਰਾ ਅਤੇ ਭਾਬੀ ਦੀ ਲਵ ਸਟੋਰੀ ਜਾਣਨ ਦੀ ਬਹੁਤ ਉਤਸੁਕਤਾ ਹੋ ਰਹੀ ਸੀ, ਪਰ ਭਰਾ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਸਵੇਰੇ ਨਾਸ਼ਤਾ ਕਰਨ ਤੋਂ ਬਾਅਦ ਭਰਾ ਆਫਿਸ ਲਈ ਚਲੇ ਜਾਂਦੇ ਅਤੇ ਸ਼ਾਮ ਨੂੰ ਘਰ ਆ ਕੇ ਭਾਬੀ ਦੇ ਪਿੱਛੇ-ਪਿੱਛੇ ਰਹਿੰਦੇ। ਭਰਾ ਆਫਿਸ ਵਿੱਚੋਂ ਆਉਂਦੇ ਕਦੇ-ਕਦੇ ਭਾਬੀ ਨੂੰ ਘੁਮਾਉਣ ਲਈ ਲੈ ਜਾਂਦੇ ਸੀ। ਕਦੇ ਤਾਂ ਉਹ ਦੋਨੋਂ ਬਾਹਰ ਹੀ ਖਾਣਾ ਖਾ ਆਉਂਦੇ ਅਤੇ ਮੇਰੇ ਲਈ ਖਾਣਾ ਪੈਕ ਕਰਵਾ ਕੇ ਲੈ ਆਉਂਦੇ। ਸਮਾਂ ਬੀਤਦਾ ਗਿਆ ਅਤੇ ਭਾਬੀ ਦੇ ਵਿਆਹ ਨੂੰ ਵੀਹ ਦਿਨ ਹੋ ਗਏ। ਇੱਕ ਦਿਨ ਮੈਂ ਕਾਲਜ ਤੋਂ ਜਲਦੀ ਘਰ ਆ ਗਿਆ। ਘਰ ਆਉਂਦੇ ਹੀ ਮੈਂ ਭਾਬੀ ਦੇ ਕਮਰੇ ਵਿੱਚ ਗਿਆ। ਭਾਬੀ ਸਜ ਧਜ ਕੇ ਬੈਠੀ ਸੀ। ਭਾਬੀ ਨੇ ਬਹੁਤ ਸੋਹਣੀ ਸਾੜੀ ਪਾਈ ਹੋਈ ਸੀ ਅਤੇ ਮੇਕਅਪ ਕੁਝ ਅਲੱਗ ਹੀ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਤੇ ਬਾਹਰ ਜਾ ਰਹੇ ਹੋ? ਇਸ ਤੇ ਭਾਬੀ ਨੇ ਕਿਹਾ ਕਿ ਨਹੀਂ, ਮੈਨੂੰ ਇਸ ਤਰ੍ਹਾਂ ਹੀ ਰਹਿਣਾ ਪਸੰਦ ਹੈ, ਇਸ ਲਈ ਮੈਂ ਅੱਜ ਆਪਣੀ ਪਸੰਦ ਦਾ ਮੇਕਅਪ ਕੀਤਾ ਹੈ। ਭਾਬੀ ਦੀ ਗੱਲ ਤੇ ਮੈਂ ਸਿਰ ਹਿਲਾਇਆ। ਮੈਂ ਕਿਹਾ ਕਿ ਭਾਬੀ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਹੈ। ਤੁਹਾਡੇ ਵਿਆਹ ਸਮੇਂ ਤੋਂ ਹੀ ਇਹ ਸਵਾਲ ਮੇਰੇ ਦਿਮਾਗ ਵਿੱਚ ਘੁੰਮ ਰਿਹਾ ਹੈ, ਇੱਕ ਵਾਰ ਮੇਰੇ ਸਵਾਲ ਦਾ ਜਵਾਬ ਦੇ ਦਿਓ। ਭਾਬੀ ਮੇਰੇ ਕੋਲ ਆਈ ਅਤੇ ਮੈਨੂੰ ਮੋਢਿਆਂ ਤੋਂ ਫੜ ਕੇ ਬੈੱਡ ਤੇ ਬਿਠਾ ਲਿਆ ਅਤੇ ਕਿਹਾ ਕਿ ਪੁੱਛ, ਤੇਰਾ ਕੀ ਸਵਾਲ ਹੈ? ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਮੈਂ ਤੁਹਾਡੀ ਲਵ ਸਟੋਰੀ ਜਾਣਨੀ ਹੈ, ਭਰਾ ਅਤੇ ਤੁਹਾਡੀ ਮੁਲਾਕਾਤ ਕਿਵੇਂ ਹੋਈ, ਇਹ ਜਾਣਨਾ ਚਾਹੁੰਦਾ ਹਾਂ। ਮੇਰਾ ਭਰਾ ਕਦੇ ਵੀ ਕਿਸੇ ਲੜਕੀ ਨਾਲ ਗੱਲ ਨਹੀਂ ਕਰਦਾ ਸੀ, ਫਿਰ ਉਸ ਨੇ ਲਵ ਮੈਰਿਜ ਕਿਵੇਂ ਕਰਵਾ ਲਈ? ਮੇਰੀ ਗੱਲ ਸੁਣ ਕੇ ਭਾਬੀ ਮੁਸਕਰਾਉਂਦੇ ਹੋਏ ਕਹਿਣ ਲੱਗੀ ਕਿ ਤੂੰ ਆਪਣੀ ਉਮਰ ਦੇ ਹਿਸਾਬ ਨਾਲ ਬਹੁਤ ਮਾਸੂਮ ਹੈ, ਪਰ ਚਿੰਤਾ ਨਾ ਕਰ, ਜਦੋਂ ਮੈਂ ਇਸ ਘਰ ਵਿੱਚ ਆ ਗਈ ਹਾਂ ਤਾਂ ਤੈਨੂੰ ਵੀ ਸਮਝਦਾਰ ਬਣਾ ਦੇਵਾਂਗੀ। ਹੁਣ ਤੂੰ ਤੇਰੇ ਸਵਾਲ ਦਾ ਜਵਾਬ ਸੁਣ। ਮੇਰੀ ਅਤੇ ਤੁਹਾਡੇ ਭਰਾ ਦੀ ਮੁਲਾਕਾਤ ਬੱਸ ਸਟਾਪ ਤੇ ਹੋਈ ਸੀ। ਤੇਰਾ ਭਰਾ ਇੱਕ ਵਾਰ ਮੈਨੂੰ ਬਹੁਤ ਪਰੇਸ਼ਾਨ ਦਿਖਿਆ ਸੀ। ਮੈਂ ਬੋਲਣ ਵਿੱਚ ਹਿਚਕਚਾਉਂਦੀ ਨਹੀਂ ਹਾਂ, ਇਸ ਲਈ ਮੈਂ ਹੀ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਕਈ ਵਾਰ ਉਹ ਮੈਨੂੰ ਨਸ਼ੇ ਦੀ ਹਾਲਤ ਵਿੱਚ ਉਸੇ ਬੱਸ ਸਟਾਪ ਤੇ ਮਿਲਿਆ ਸੀ, ਤਾਂ ਮੈਂ ਉਸ ਦੀ ਮਦਦ ਕੀਤੀ ਅਤੇ ਉਸ ਨੂੰ ਸਹੀ ਸਲਾਮਤ ਬੱਸ ਤੇ ਚੜ੍ਹਾਇਆ। ਇਸ ਤਰ੍ਹਾਂ ਸਾਡੀ ਮੁਲਾਕਾਤ ਵੱਧਦੀ ਗਈ ਅਤੇ ਫਿਰ ਇੱਕ ਦਿਨ ਮੈਂ ਉਸ ਨੂੰ ਘਰ ਤੱਕ ਛੱਡਣ ਆ ਗਈ। ਉਸ ਤੋਂ ਬਾਅਦ ਅਸੀਂ ਦੋਹਾਂ ਨੇ ਆਪਣੇ ਪਿਆਰ ਦਾ ਇਜ਼ਹਾਰ ਇੱਕ ਦੂਜੇ ਦੇ ਸਾਹਮਣੇ ਕਰ ਦਿੱਤਾ ਅਤੇ ਫਿਰ ਉਸ ਨੇ ਤੁਰੰਤ ਮੈਨੂੰ ਵਿਆਹ ਦਾ ਕਿਹਾ। ਮੇਰੇ ਵੀ ਅੱਗੇ ਪਿੱਛੇ ਕੋਈ ਨਹੀਂ ਸੀ, ਇਸ ਲਈ ਮੈਂ ਤੁਰੰਤ ਤੇਰੇ ਭਰਾ ਨੂੰ ਵਿਆਹ ਲਈ ਹਾਂ ਕਰ ਦਿੱਤੀ। ਇਸ ਤਰ੍ਹਾਂ ਹੀ ਸਾਡਾ ਵਿਆਹ ਹੋ ਗਿਆ। ਹੁਣ ਤੂੰ ਬਿਲਕੁਲ ਵੀ ਚਿੰਤਾ ਨਾ ਕਰ, ਤੇਰਾ ਭਰਾ ਕਦੇ ਵੀ ਸ਼ਰਾਬ ਪੀ ਕੇ ਘਰ ਨਹੀਂ ਆਵੇਗਾ। ਉਹਨਾਂ ਦੀ ਸਟੋਰੀ ਬਹੁਤ ਦਿਲਚਸਪ ਸੀ। ਮੇਰੇ ਭਰਾ ਨੂੰ ਭਾਬੀ ਦਾ ਸੁਭਾਅ ਬਹੁਤ ਪਸੰਦ ਆਇਆ ਸੀ, ਇਸ ਲਈ ਉਹਨਾਂ ਨੇ ਉਹਨਾਂ ਨਾਲ ਵਿਆਹ ਕਰਵਾ ਲਿਆ ਸੀ। ਪਰ ਇੱਕ ਗੱਲ ਤਾਂ ਸੀ, ਜਦੋਂ ਤੋਂ ਭਾਬੀ ਘਰ ਵਿੱਚ ਆਈ ਸੀ, ਮੈਂ ਇੱਕ ਦਿਨ ਵੀ ਭਰਾ ਨੂੰ ਸ਼ਰਾਬ ਪੀ ਕੇ ਘਰੇ ਆਉਂਦੇ ਹੋਏ ਨਹੀਂ ਦੇਖਿਆ ਸੀ। ਕੁਝ ਦਿਨਾਂ ਤੱਕ ਭਾਬੀ ਨੇ ਘਰ ਦਾ ਨਕਸ਼ਾ ਹੀ ਬਦਲ ਦਿੱਤਾ ਸੀ। ਪਰ ਹੁਣ ਮੈਨੂੰ ਇਹ ਸਵਾਲ ਸਤਾ ਰਿਹਾ ਸੀ ਕਿ ਭਾਬੀ ਭਰਾ ਨਾਲ ਵਿਆਹ ਕਰਵਾਉਣ ਤੋਂ ਬਾਅਦ ਖੁਸ਼ ਨਹੀਂ ਸੀ, ਕਿਉਂਕਿ ਭਾਬੀ ਦਾ ਰਵੱਈਆ ਥੋੜ੍ਹਾ ਬਦਲ ਰਿਹਾ ਸੀ। ਉਸ ਦਿਨ ਵੀ ਗੱਲ ਕਰਦੇ ਸਮੇਂ ਭਾਬੀ ਨੇ ਕਿਹਾ ਸੀ ਕਿ ਤੇਰਾ ਭਰਾ ਮੈਨੂੰ ਆਪਣੀਆਂ ਨਜ਼ਰਾਂ ਨਾਲ ਪਸੰਦ ਆਇਆ ਸੀ, ਪਰ ਉਹ ਇੰਨਾ ਆਮ ਹੋਵੇਗਾ ਇਹ ਮੈਂ ਨਹੀਂ ਸੋਚਿਆ ਸੀ। ਹੌਲੀ-ਹੌਲੀ ਮੈਂ ਉਸ ਨੂੰ ਬਦਲ ਰਹੀ ਹਾਂ, ਪਰ ਉਸ ਦੇ ਰਵੱਈਏ ਵਿੱਚ ਕਦੋਂ ਬਦਲਾਵ ਆਵੇਗਾ ਇਹ ਮੈਂ ਨਹੀਂ ਕਹਿ ਸਕਦੀ। ਇਸ ਬਾਰੇ ਵਿੱਚ ਮੈਂ ਭਾਬੀ ਨੂੰ ਜ਼ਿਆਦਾ ਕੁਝ ਵੀ ਨਾ ਕਹਿ ਸਕਿਆ, ਕਿਉਂਕਿ ਉਹ ਉਹਨਾਂ ਦਾ ਆਪਸੀ ਮਾਮਲਾ ਸੀ। ਅਗਲੇ ਦਿਨ ਜਦੋਂ ਮੈਂ ਘਰ ਆਇਆ ਤਾਂ ਮੈਂ ਦੇਖਿਆ ਕਿ ਭਰਾ ਦਾ ਦੋਸਤ ਘਰ ਤੋਂ ਬਾਹਰ ਜਾ ਰਿਹਾ ਸੀ। ਉਸ ਦੇ ਜਾਂਦੇ ਹੀ ਮੈਂ ਭਾਬੀ ਦੇ ਕਮਰੇ ਵਿੱਚ ਗਿਆ। ਭਾਬੀ ਅੱਜ ਵੀ ਕੱਲ੍ਹ ਦੀ ਤਰ੍ਹਾਂ ਬਹੁਤ ਸੋਹਣੀ ਦਿਖ ਰਹੀ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਭਾਬੀ, ਭਰਾ ਦਾ ਦੋਸਤ ਘਰ ਆਇਆ ਸੀ ਅਤੇ ਤੁਸੀਂ ਇੰਨਾ ਤਿਆਰ ਹੋ ਕੇ ਕਿੱਥੇ ਜਾ ਰਹੇ ਹੋ? ਤਾਂ ਭਾਬੀ ਨੇ ਕਿਹਾ ਕਿ ਤੇਰੇ ਭਰਾ ਨੇ ਉਸ ਨੂੰ ਕੰਮ ਦੇ ਕਾਗਜ਼ ਲਿਆਉਣ ਲਈ ਭੇਜਿਆ ਸੀ ਅਤੇ ਮੇਰੇ ਤਿਆਰ ਹੋਣ ਦੀ ਵਜ੍ਹਾ ਤਾਂ ਮੈਂ ਤੈਨੂੰ ਕੱਲ੍ਹ ਹੀ ਦੱਸ ਦਿੱਤੀ ਸੀ। ਭਾਬੀ ਦੀ ਗੱਲ 'ਤੇ ਮੈਂ ਵਿਸ਼ਵਾਸ ਕਰ ਲਿਆ ਅਤੇ ਆਪਣੇ ਕਮਰੇ ਵਿੱਚ ਚਲਾ ਗਿਆ। ਕੁਝ ਹੀ ਸਮੇਂ ਬਾਅਦ ਭਾਬੀ ਮੇਰੇ ਕਮਰੇ ਵਿੱਚ ਆਈ। ਜਦੋਂ ਉਹ ਮੇਰੇ ਕਮਰੇ ਵਿੱਚ ਆਈ ਤਾਂ ਮੈਂ ਕੱਪੜੇ ਬਦਲ ਰਿਹਾ ਸੀ। ਉਹਨਾਂ ਨੂੰ ਦੇਖਦੇ ਹੋਏ ਮੈਂ ਥੋੜ੍ਹਾ ਸ਼ਰਮਿੰਦਾ ਹੋਇਆ, ਪਰ ਭਾਬੀ ਤਾਂ ਮੈਨੂੰ ਲਗਾਤਾਰ ਦੇਖੀ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਦੀਪੂ, ਇੰਨਾ ਸ਼ਰਮਾਉਣ ਦੀ ਕੀ ਗੱਲ ਹੈ, ਮੈਂ ਤੇਰੀ ਭਾਬੀ ਹੀ ਤਾਂ ਹਾਂ। ਮੇਰੇ ਕੋਲ ਆ ਕੇ ਭਾਬੀ ਮੇਰੇ ਕਾਲਰ ਠੀਕ ਕਰਨ ਲੱਗੀ ਅਤੇ ਮੇਰੇ ਤੋਂ ਪੁੱਛਣ ਲੱਗੀ ਕਿ ਤੇਰੀ ਕੋਈ ਗਰਲਫਰੈਂਡ ਹੈ? ਮੈਂ ਨਾਂਹ ਵਿੱਚ ਜਵਾਬ ਦਿੱਤਾ ਅਤੇ ਫਿਰ ਭਾਬੀ ਨੇ ਕਿਹਾ ਕਿ ਠੀਕ ਹੈ, ਤੇਰੇ ਵਰਗੇ ਲੜਕੇ ਦੀ ਗਰਲਫਰੈਂਡ ਕਿਵੇਂ ਹੋ ਸਕਦੀ ਹੈ? ਤੂੰ ਜ਼ਿਆਦੇ ਤਿਆਰ ਹੋ ਕੇ ਨਹੀਂ ਰਹਿੰਦਾ ਨਾ, ਤਾਂ ਤੇਰੇ ਵੱਲ ਕੋਈ ਲੜਕੀ ਕਿਵੇਂ ਦੇਖੂਗੀ? ਦੀਪੂ, ਤੂੰ ਤਾਂ ਤੇਰੇ ਭਰਾ ਤੋਂ ਵੀ ਜ਼ਿਆਦੇ ਸੋਹਣਾ ਹੈ, ਤੇਰਾ ਸਰੀਰ ਬਹੁਤ ਭਰਿਆ ਹੋਇਆ ਹੈ। ਹੁਣ ਤੁਹਾਨੂੰ ਆਪਣੇ ਆਪ ਵਿੱਚ ਥੋੜ੍ਹਾ ਬਦਲਾਵ ਲਿਆਉਣਾ ਪਵੇਗਾ। ਉਸ ਸਮੇਂ ਭਾਬੀ ਮੇਰੇ ਕਰੀਬ ਖੜ੍ਹੀ ਸੀ ਅਤੇ ਉਹਨਾਂ ਨੇ ਮੇਰੇ ਵਾਲਾਂ ਵਿੱਚ ਹੱਥ ਫੇਰਨਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਦੀਆਂ ਇਹ ਹਰਕਤਾਂ ਤੋਂ ਮੇਰਾ ਦਮ ਘੁੱਟਣ ਲੱਗਿਆ। ਮੈਂ ਉਸੇ ਸਮੇਂ ਉਹਨਾਂ ਤੋਂ ਦੂਰ ਹੋਇਆ। ਭਰਾ ਦੇ ਘਰ ਆਉਣ ਤੋਂ ਪਹਿਲਾਂ ਭਾਬੀ ਨੇ ਹਲਕਾ ਜਿਹਾ ਸੂਟ ਪਾ ਲਿਆ ਸੀ। ਹੁਣ ਮੈਨੂੰ ਭਾਬੀ ਦੇ ਚਿਹਰੇ 'ਤੇ ਪਰੇਸ਼ਾਨੀ ਦਿਖਣ ਲੱਗੀ ਸੀ। ਉਹ ਜਦੋਂ ਆਪਣੇ ਕਮਰੇ ਵਿੱਚ ਜਾਂਦੀ ਤਾਂ ਉਦਾਸ ਹੋ ਕੇ ਦਰਵਾਜ਼ਾ ਬੰਦ ਕਰ ਦਿੰਦੀ। ਮੈਨੂੰ ਲੱਗ ਰਿਹਾ ਸੀ ਕਿ ਦੋਨਾਂ ਦੇ ਵਿੱਚ ਕੁਝ ਸਹੀ ਨਹੀਂ ਲੱਗ ਰਿਹਾ। ਉਹਨਾਂ ਦੇ ਵਿੱਚ ਦੀਆਂ ਗੱਲਾਂ ਦੇ ਬਾਰੇ ਵਿੱਚ ਪੁੱਛਣ ਦੀ ਮੇਰੇ 'ਚ ਹਿੰਮਤ ਨਹੀਂ ਸੀ, ਕਿਉਂਕਿ ਉਹ ਉਹਨਾਂ ਦਾ ਪਰਸਨਲ ਮਾਮਲਾ ਸੀ। ਮੈਂ ਇੰਨਾ ਵੱਡਾ ਵੀ ਨਹੀਂ ਹੋਇਆ ਸੀ ਕਿ ਮੈਂ ਉਹਨਾਂ ਨਾਲ ਇਸ ਤਰ੍ਹਾਂ ਦੇ ਸਵਾਲ ਕਰ ਸਕਾਂ। ਕੁਝ ਦਿਨਾਂ ਬਾਅਦ ਮਾਂ ਦੀ ਦੋਸਤ ਘਰ ਆਈ।
ਭਾਬੀ ਨੂੰ ਦੇਖ ਕੇ ਉਹ ਤਾਂ ਹੈਰਾਨ ਰਹਿ ਗਈ ਅਤੇ ਉਸ ਨੇ ਭਰਾ ਨੂੰ ਕਿਹਾ ਕਿ ਮੈਂ ਕੁਝ ਦਿਨਾਂ ਤੋਂ ਤੁਹਾਨੂੰ ਫੋਨ ਕਰ ਰਹੀ ਹਾਂ, ਮੈਂ ਤੁਹਾਡੇ ਲਈ ਦੋ ਤਿੰਨ ਰਿਸ਼ਤੇ ਦੇਖ ਰੱਖੇ ਸੀ, ਤੁਹਾਡਾ ਵਿਆਹ ਹੋ ਗਿਆ, ਇਸ ਦੇ ਬਾਰੇ ਵਿੱਚ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਅਤੇ ਤੁਸੀਂ ਫੋਨ ਚੱਕਣਾ ਵੀ ਬੰਦ ਕਰ ਦਿੱਤਾ। ਭਰਾ ਨੇ ਮਾਂ ਦੀ ਦੋਸਤ ਦੇ ਸਾਹਮਣੇ ਮੁਸਕਰਾਉਂਦੇ ਹੋਏ ਗੱਲ ਨੂੰ ਸੰਭਾਲ ਲਿਆ ਅਤੇ ਉਹਨਾਂ ਨੂੰ ਕੁਝ ਨਹੀਂ ਦੱਸਿਆ। ਜਦੋਂ ਆਂਟੀ ਨੇ ਭਾਬੀ ਨੂੰ ਦੇਖਿਆ ਤਾਂ ਉਹਨਾਂ ਨੂੰ ਵਿਆਹ ਦੀ ਖਬਰ ਮਿਲੀ। ਮਾਂ ਦੀ ਦੋਸਤ ਕੁਝ ਘੰਟਿਆਂ ਤੱਕ ਸਾਡੇ ਘਰ ਰੁਕੀ ਸੀ। ਉਹਨਾਂ ਨੇ ਕੁਝ ਹੀ ਸਮੇਂ ਵਿੱਚ ਭਾਬੀ ਨੂੰ ਪਹਿਚਾਣ ਲਿਆ ਸੀ। ਉਸ ਸਮੇਂ ਉਹਨਾਂ ਨੇ ਜੋ ਗੱਲ ਕਹੀ, ਉਹ ਮੇਰੇ ਦਿਲ ਨੂੰ ਲੱਗ ਗਈ ਸੀ। ਭਰਾ ਦੇ ਜਾਣ ਤੋਂ ਬਾਅਦ ਮਾਂ ਦੀ ਦੋਸਤ ਨੇ ਮੈਨੂੰ ਕਿਹਾ ਕਿ ਤੇਰੀ ਭਾਬੀ ਦਾ ਚਾਲ ਚਲਣ ਮੈਨੂੰ ਠੀਕ ਨਹੀਂ ਲੱਗਦਾ। ਘਰ ਵਿੱਚ ਇੱਕ ਜਵਾਨ ਦਿਓਰ ਹੈ, ਇਸ ਗੱਲ ਨੂੰ ਸਮਝਦੇ ਹੋਏ ਉਸ ਨੂੰ ਢੰਗ ਨਾਲ ਰਹਿਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਉਹ ਤੇਰੇ ਸਾਹਮਣੇ ਜਾਣ ਬੁੱਝ ਕੇ ਸੱਜ ਧੱਜ ਕੇ ਰਹਿੰਦੀ ਹੈ। ਮੈਂ ਉਸ ਨੂੰ ਜ਼ਿਆਦੇ ਨਹੀਂ ਜਾਣਦੀ, ਪਰ ਤੂੰ ਉਸ ਤੋਂ ਸਾਵਧਾਨ ਰਹੀਂ। ਜਾਂਦੇ ਜਾਂਦੇ ਮਾਂ ਦੀ ਦੋਸਤ ਨੇ ਮੇਰੇ ਦਿਮਾਗ ਵਿੱਚ ਇਹ ਗੱਲ ਭਰ ਦਿੱਤੀ ਸੀ। ਮਾਂ ਦੀ ਦੋਸਤ ਨੇ ਜੋ ਕੁਝ ਕਿਹਾ ਸੀ ਉਹ ਬਿਲਕੁਲ ਸਹੀ ਸੀ। ਭਾਬੀ ਅਤੇ ਮੇਰੀ ਨਜ਼ਰ ਹਮੇਸ਼ਾ ਰਹਿੰਦੀ ਸੀ, ਪਰ ਮੈਂ ਅੱਗੇ ਤੋਂ ਕਦੇ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ ਸੀ। ਭਾਬੀ ਅਤੇ ਭਰਾ ਵਿੱਚ ਬਹੁਤ ਫਰਕ ਸੀ। ਭਾਈ ਬਿਲਕੁਲ ਆਮ ਇਨਸਾਨ ਸੀ ਅਤੇ ਭਾਬੀ ਬਹੁਤ ਸੋਹਣੀ ਅਤੇ ਚਲਾਕ ਸੀ। ਮੈਂ ਹੈਰਾਨ ਸੀ ਕਿ ਉਹ ਮੇਰੇ ਭਰਾ ਨੂੰ ਪਿਆਰ ਕਰਦੇ ਹਨ। ਇਹ ਸਵਾਲ ਹਜੇ ਵੀ ਮੇਰੇ ਦਿਮਾਗ ਵਿੱਚ ਸੀ, ਪਰ ਮੈਨੂੰ ਕੀ ਸੀ, ਮੈਨੂੰ ਤਾਂ ਦੋ ਸਮੇਂ ਦਾ ਖਾਣਾ ਟਾਈਮ ਤੇ ਮਿਲ ਰਿਹਾ ਸੀ ਅਤੇ ਮੇਰਾ ਸਾਰਾ ਕੰਮ ਸਮੇਂ ਸਿਰ ਹੋ ਰਿਹਾ ਸੀ। ਕੁਝ ਦਿਨਾਂ ਬਾਅਦ ਭਰਾ ਪਿੰਡ ਗਿਆ। ਉਹ ਪਿੰਡ ਵਿੱਚ ਕਿਸੇ ਕੰਮ ਲਈ ਗਿਆ ਸੀ। ਭਰਾ ਦੇ ਜਾਣ ਤੋਂ ਬਾਅਦ ਘਰ ਵਿੱਚ ਮੈਂ ਅਤੇ ਭਾਬੀ ਹੀ ਸੀ। ਉਸ ਦਿਨ ਮੈਂ ਆਪਣੇ ਦੋਸਤ ਦੇ ਘਰ ਗਿਆ ਸੀ ਅਤੇ ਮੈਂ ਭਾਬੀ ਨੂੰ ਕਿਹਾ ਵੀ ਸੀ ਕਿ ਮੈਂ ਜਲਦੀ ਘਰ ਵਾਪਸ ਨਹੀਂ ਆਵਾਂਗਾ। ਥੋੜ੍ਹੇ ਸਮੇਂ ਬਾਅਦ ਜਦੋਂ ਮੈਂ ਘਰ ਆਇਆ ਤਾਂ ਮੈਂ ਦੇਖਿਆ ਕਿ ਭਾਬੀ ਸੱਜ ਧੱਜ ਕੇ ਤਿਆਰ ਹੋ ਕੇ ਬੈਠੀ ਸੀ। ਇੰਨਾ ਹੀ ਨਹੀਂ, ਉਹਨਾਂ ਦੀ ਨਜ਼ਰ ਵੀ ਬਦਲੀ ਹੋਈ ਸੀ। ਮੈਨੂੰ ਦੇਖਦੇ ਹੀ ਉਹਨਾਂ ਨੇ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਮੇਰੇ ਸਾਹਮਣੇ ਆਪਣੀ ਸਾੜੀ ਨੂੰ ਠੀਕ ਕਰਦੀ ਰਹੀ ਅਤੇ ਕਿਹਾ ਕਿ ਦੀਪੂ, ਤੂੰ ਮੈਨੂੰ ਦੂਰ ਤੋਂ ਕਿਉਂ ਦੇਖਦਾ ਰਹਿੰਦਾ ਹੈ? ਜੇਕਰ ਤੂੰ ਮੈਨੂੰ ਦੇਖਣਾ ਹੀ ਹੈ ਤਾਂ ਮੇਰੇ ਕਮਰੇ ਵਿੱਚ ਆ ਜਾਇਆ ਕਰ। ਮੈਨੂੰ ਦੇਖਦੇ ਦੇਖਦੇ ਤੂੰ ਮੇਰਾ ਕੰਮ ਵੀ ਕਰ ਦਿਆ ਕਰ। ਭਾਬੀ ਨੇ ਮੈਨੂੰ ਆਪਣੇ ਬਿਸਤਰੇ ਤੇ ਬਿਠਾਇਆ ਅਤੇ ਕੁਝ ਕੱਪੜੇ ਦਿੱਤੇ ਅਤੇ ਫਿਰ ਉਹਨਾਂ ਨੇ ਮੈਨੂੰ ਆਪਣੀ ਸਾੜੀ ਦੇ ਬਲਾਊਜ਼ ਦੇ ਬਟਨ ਲਾਉਣ ਲਈ ਕਿਹਾ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਔਰਤਾਂ ਦੇ ਕੰਮ ਨਹੀਂ ਆਉਂਦੇ, ਮੈਂ ਕਦੇ ਇਹ ਕੰਮ ਨਹੀਂ ਕੀਤੇ। ਤਾਂ ਉਹ ਮੈਨੂੰ ਆਪਣੇ ਹੱਥ ਫੜ ਕੇ ਬਟਨ ਲਾਉਣੇ ਸਿਖਾਉਣ ਲੱਗੀ। ਉਸ ਸਮੇਂ ਉਹ ਮੇਰੇ ਬਹੁਤ ਨੇੜੇ ਸੀ। ਉਸ ਦੀ ਨਜ਼ਰ ਮੈਨੂੰ ਕੁਝ ਠੀਕ ਨਹੀਂ ਲੱਗ ਰਹੀ ਸੀ। ਭਾਬੀ ਦੇ ਇਸ ਤਰ੍ਹਾਂ ਦੇਖਣ ਤੇ ਮੈਂ ਵੀ ਆਪਣੀ ਹੋਸ਼ ਖੋਣ ਲੱਗਿਆ ਸੀ। ਹੌਲੀ-ਹੌਲੀ ਮੇਰੀਆਂ ਅੱਖਾਂ ਬੰਦ ਹੋਣ ਲੱਗੀਆਂ। ਉਸੇ ਸਮੇਂ ਭਾਬੀ ਮੇਰੇ ਤੋਂ ਅਲੱਗ ਹੋਈ ਅਤੇ ਉਹਨਾਂ ਨੇ ਮੈਨੂੰ ਮੇਰੇ ਨਾਮ ਤੋਂ ਬੁਲਾਇਆ ਅਤੇ ਮੈਂ ਹੋਸ਼ ਵਿੱਚ ਆਇਆ। ਜਦੋਂ ਮੈਂ ਭਾਬੀ ਵੱਲ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਸਿਖਾਇਆ ਹੈ, ਉਸ ਤਰ੍ਹਾਂ ਸਾਰੇ ਬਟਨ ਲਗਾ ਦਿਓ। ਉਸੇ ਸਮੇਂ ਮੇਰੇ ਹੱਥ ਵਿੱਚ ਭਾਬੀ ਦੇ ਇਸ ਤਰ੍ਹਾਂ ਦੇ ਕੱਪੜੇ ਸੀ ਜੋ ਮੈਨੂੰ ਕਦੇ ਛੂਹਣੇ ਵੀ ਨਹੀਂ ਚਾਹੀਦੇ ਸੀ। ਭਾਬੀ ਮੇਰੇ ਤੋਂ ਕੀ ਕੰਮ ਕਰਵਾ ਰਹੀ ਸੀ, ਇਸ ਗੱਲ ਦਾ ਉਹਨਾਂ ਨੂੰ ਕੋਈ ਅੰਦਾਜ਼ਾ ਨਹੀਂ ਸੀ। ਮੈਂ ਉਹਨਾਂ ਨੂੰ ਮਨ੍ਹਾ ਵੀ ਨਹੀਂ ਕਰ ਪਾਇਆ ਅਤੇ ਚੁੱਪਚਾਪ ਬਟਨ ਲਗਾਉਣੇ ਸ਼ੁਰੂ ਕੀਤੇ। ਮੇਰੇ ਹੱਥ ਬਹੁਤ ਕੰਬ ਰਹੇ ਸੀ ਕਿਉਂਕਿ ਭਾਬੀ ਮੇਰੇ ਸਾਹਮਣੇ ਹੀ ਖੜ੍ਹੀ ਸੀ ਅਤੇ ਮੈਨੂੰ ਦੇਖ ਰਹੀ ਸੀ। ਉਸ ਦਿਨ ਪੂਰੇ ਘਰ ਵਿੱਚ ਉਹ ਘੁੰਮਦੀ ਰਹੀ। ਮੈਂ ਇੱਕ ਦਿਨ ਇੱਕ ਗੱਲ ਨੋਟ ਕੀਤੀ ਕਿ ਉਹ ਭਰਾ ਦੇ ਸਾਹਮਣੇ ਕਦੇ ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਂਦੀ। ਉਸ ਦਿਨ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਭਰਾ ਦੇ ਸਾਹਮਣੇ ਇਸ ਤਰ੍ਹਾਂ ਦੇ ਕੱਪੜੇ ਕਿਉਂ ਨਹੀਂ ਪਾਉਂਦੇ? ਤਾਂ ਉਹਨਾਂ ਨੇ ਕਿਹਾ ਕਿ ਤੇਰਾ ਭਰਾ ਬਹੁਤ ਬੋਰਿੰਗ ਹੈ, ਉਸ ਨੂੰ ਮੇਰੇ ਕੱਪੜੇ ਪਸੰਦ ਨਹੀਂ ਆਉਂਦੇ। ਉਸ ਦੇ ਕਾਰਨ ਮੈਂ ਆਪਣੀ ਮਰਜ਼ੀ ਨਾਲ ਨਹੀਂ ਜੀ ਸਕਦੀ। ਇਸ ਲਈ ਜਦੋਂ ਉਹ ਘਰ ਨਹੀਂ ਹੁੰਦਾ ਤਾਂ ਮੈਂ ਆਪਣੀ ਪਸੰਦ ਦੇ ਮੁਤਾਬਿਕ ਰਹਿੰਦੀ ਹਾਂ। ਹੁਣ ਦੱਸੋ ਮੈਂ ਇਸ ਕੱਪੜਿਆਂ ਵਿੱਚ ਕਿਵੇਂ ਲੱਗ ਰਹੀ ਹਾਂ? ਤਾਂ ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਮੈਂ ਭਾਬੀ ਦੀ ਤਾਰੀਫ਼ ਉਹਨਾਂ ਦੇ ਬੋਲਣ ਤੇ ਹੀ ਕੀਤੀ ਸੀ। ਇਹ ਕਹਿੰਦੇ ਹੀ ਉਹਨਾਂ ਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ। ਉਸ ਨੇ ਮੈਨੂੰ ਸ਼ੀਸ਼ੇ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਅਤੇ ਖੁਦ ਮੇਰੇ ਕੋਲ ਆ ਕੇ ਖੜ੍ਹੀ ਹੋ ਗਈ। ਭਾਬੀ ਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਕਿਵੇਂ ਲੱਗਦੀ ਹਾਂ? ਮੈਨੂੰ ਤਾਂ ਤੂੰ ਬਹੁਤ ਸੋਹਣਾ ਲੱਗਦਾ ਹੈ। ਦੇਖ ਸਾਡੀ ਜੋੜੀ ਕਿੰਨੀ ਸੋਹਣੀ ਲੱਗ ਰਹੀ ਹੈ। ਕਿੱਥੇ ਤੇਰਾ ਭਰਾ ਤੇ ਕਿੱਥੇ ਤੂੰ। ਭਾਬੀ ਨੇ ਉਸ ਸਮੇਂ ਮੇਰਾ ਹੱਥ ਜ਼ੋਰ ਦੀ ਫੜਿਆ ਅਤੇ ਮੈਨੂੰ ਆਪਣੇ ਕੋਲ ਕਰਨ ਲੱਗੀ। ਉਹ ਮੇਰੀ ਭਾਬੀ ਸੀ। ਮੈਨੂੰ ਮੇਰੇ ਰਿਸ਼ਤੇ ਦੀ ਮਰਿਆਦਾ ਪਤਾ ਸੀ, ਪਰ ਸ਼ਾਇਦ ਭਾਬੀ ਭੁੱਲ ਗਈ ਸੀ। ਮੈਨੂੰ ਉਹਨਾਂ ਨੂੰ ਹੱਥ ਲਾਉਣ ਵਿੱਚ ਵੀ ਸ਼ਰਮ ਆ ਰਹੀ ਸੀ। ਮੈਂ ਭਾਬੀ ਨੂੰ ਆਪਣੇ ਆਪ ਤੋਂ ਦੂਰ ਕੀਤਾ ਅਤੇ ਆਪਣੇ ਕਮਰੇ ਵਿੱਚ ਚਲਾ ਗਿਆ। ਸਵੇਰ ਤੱਕ ਮੈਂ ਆਪਣੇ ਕਮਰੇ ਦਾ ਦਰਵਾਜ਼ਾ ਵੀ ਨਹੀਂ ਖੋਲ੍ਹਿਆ। ਅਗਲੇ ਦਿਨ ਕਾਲਜ ਦੀ ਛੁੱਟੀ ਸੀ ਅਤੇ ਫੇਰ ਵੀ ਮੈਂ ਸਵੇਰੇ-ਸਵੇਰੇ ਕਾਲਜ ਲਈ ਨਿਕਲ ਗਿਆ, ਕਿਉਂਕਿ ਮੈਂ ਪੂਰਾ ਦਿਨ ਭਾਬੀ ਦੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਰਹਿ ਸਕਦਾ ਸੀ। ਭਾਬੀ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੀ ਸੀ। ਕੁਝ ਦਿਨਾਂ ਬਾਅਦ ਉਹਨਾਂ ਦੇ ਵਰਤਾਵ ਵਿੱਚ ਬਦਲਾਵ ਆ ਗਿਆ ਸੀ। ਹੁਣ ਉਹ ਹਮੇਸ਼ਾ ਭਰਾ ਦੀ ਬੁਰਾਈ ਕਰਨ ਲੱਗੀ ਸੀ। ਭਰਾ ਵਿੱਚ ਇਸ ਤਰ੍ਹਾਂ ਦੀ ਵੀ ਕਿਹੜੀ ਕਮੀ ਸੀ ਕਿ ਉਹ ਭਾਬੀ ਨੂੰ ਖੁਸ਼ ਨਹੀਂ ਰੱਖ ਪਾ ਰਿਹਾ ਸੀ? ਕੀ ਉਸ ਦੀ ਇਸ ਕਮੀ ਦੇ ਕਾਰਨ ਭਾਬੀ ਮੇਰੇ ਵੱਲ ਆ ਰਹੀ ਸੀ? ਭਾਬੀ ਦੇ ਇਸ ਵਰਤਾਵ ਦੇ ਕਾਰਨ ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਇੱਕ ਦਿਨ ਮੈਂ ਘਰ ਵਿੱਚ ਕਿਸੇ ਨੂੰ ਆਉਂਦੇ ਦੇਖਿਆ। ਤਿੰਨ ਦਿਨਾਂ ਬਾਅਦ ਭਰਾ ਘਰ ਆਏ ਤਾਂ ਮੈਂ ਨਾਸ਼ਤਾ ਕਰਦੇ ਸਮੇਂ ਭਰਾ ਨੂੰ ਪੁੱਛਿਆ ਕਿ ਭਰਾ ਜੀ, ਤੁਸੀਂ ਕਿਸੇ ਨੂੰ ਕਾਗਜ਼ ਲਿਆਉਣ ਲਈ ਘਰ ਭੇਜਿਆ ਸੀ? ਮੇਰੀ ਇਸ ਗੱਲ ਤੇ ਭਾਈ ਨੇ ਇਨਕਾਰ ਕਰ ਦਿੱਤਾ ਅਤੇ ਭਾਬੀ ਵੱਲ ਗੁੱਸੇ ਨਾਲ ਦੇਖਣ ਲੱਗਿਆ ਅਤੇ ਪੁੱਛਣ ਲੱਗਿਆ ਕਿ ਨਰਿੰਦਰ ਇੱਥੇ ਕਿਵੇਂ ਆਇਆ ਸੀ? ਤਾਂ ਭਾਬੀ ਰੋਣ ਲੱਗੇ ਅਤੇ ਕਹਿਣ ਲੱਗੀ ਕਿ ਬਬਲੂ, ਤੁਹਾਡਾ ਛੋਟਾ ਭਰਾ ਝੂਠ ਬੋਲ ਰਿਹਾ ਹੈ। ਮੈਂ ਤਾਂ ਦੀਪੂ ਦੇ ਬਾਰੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਸੀ, ਜਦੋਂ ਕਿ ਮੈਂ ਉਸ ਦੀ ਗਲਤੀ ਲੁਕੋਈ, ਪਰ ਇਹ ਬੇਵਜ੍ਹਾ ਮੇਰੀ ਬਦਨਾਮੀ ਕਰ ਰਿਹਾ ਹੈ। ਅਸਲ ਗੱਲ ਇਹ ਹੈ ਕਿ ਜਦੋਂ ਤੋਂ ਤੁਸੀਂ ਪਿੰਡ ਗਏ ਸੀ ਤਾਂ ਦੀਪੂ ਮੇਰੇ ਨਾਲ ਅਜੀਬ ਤਰ੍ਹਾਂ ਦਾ ਵਰਤਾਵ ਕਰਨ ਲੱਗਿਆ। ਇਹ ਕਹਿੰਦੇ ਹੀ ਉਸ ਨੇ ਭਰਾ ਨੂੰ ਵੀਡੀਓ ਦਿਖਾਈ। ਇਹ ਉਸ ਦਿਨ ਦੀ ਵੀਡੀਓ ਸੀ ਜਿਸ ਦਿਨ ਭਾਬੀ ਨੇ ਜ਼ਬਰਦਸਤੀ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ ਸੀ ਅਤੇ ਬਟਨ ਲਗਾਉਣ ਲਈ ਕਿਹਾ ਸੀ। ਉਸ ਦਿਨ ਭਾਬੀ ਨੇ ਚਲਾਕੀ ਨਾਲ ਮੇਰੀ ਵੀਡੀਓ ਬਣਾ ਲਈ ਸੀ ਅਤੇ ਭਾਬੀ ਭਰਾ ਨੂੰ ਦੱਸਣ ਲੱਗੀ ਕਿ ਦੀਪੂ ਮੇਰੇ ਕਮਰੇ ਵਿੱਚ ਆਉਂਦਾ ਸੀ ਅਤੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਸੀ। ਮੈਂ ਬਹੁਤ ਡਰ ਗਈ ਸੀ, ਇਸ ਲਈ ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ ਸੀ। ਉਸ ਸਮੇਂ ਭਰਾ ਨੇ ਭਾਬੀ ਦੀ ਗੱਲ ਤੇ ਯਕੀਨ ਕਰ ਲਿਆ ਸੀ ਅਤੇ ਭਾਬੀ ਦੇ ਸਾਹਮਣੇ ਹੀ ਮੇਰੇ ਤੇ ਚੀਕਣ ਲੱਗੇ ਅਤੇ ਮੈਨੂੰ ਮਾਰਨ ਲੱਗੇ। ਭਾਬੀ ਨੇ ਖੁਦ ਭਰਾ ਨੂੰ ਮੇਰੇ ਤੋਂ ਦੂਰ ਕੀਤਾ। ਉਸ ਦਿਨ ਉਹ ਗੁੱਸੇ ਵਿੱਚ ਆਫਿਸ ਚਲੇ ਗਏ। ਉਸ ਦਿਨ ਭਰਾ ਦੇ ਜਾਣ ਤੋਂ ਬਾਅਦ ਭਾਬੀ ਆਪਣੇ ਨਕਲੀ ਹੰਝੂ ਪੂੰਝਦੀ ਹੋਈ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਦੀਪੂ, ਤੇਰੇ ਭਰਾ ਤੋਂ ਕੁਝ ਵੀ ਪੁੱਛਣ ਤੋਂ ਪਹਿਲਾਂ ਤੈਨੂੰ ਮੇਰੇ ਤੋਂ ਪੁੱਛਣਾ ਚਾਹੀਦਾ ਸੀ। ਬੇਵਜ੍ਹਾ ਤੂੰ ਤੇਰੇ ਭਰਾ ਦੇ ਸਾਹਮਣੇ ਝੂਠ ਕਿਉਂ ਬੋਲਿਆ? ਤੂੰ ਝੂਠ ਬੋਲ ਰਿਹਾ ਸੀ, ਇਸ ਲਈ ਤੇਰਾ ਜੋ ਸੱਚ ਸੀ ਮੈਂ ਤੇਰੇ ਭਰਾ ਦੇ ਸਾਹਮਣੇ ਰੱਖ ਦਿੱਤਾ। ਹੁਣ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਕਰੀਂ, ਪਰ ਹਾਂ, ਜੇਕਰ ਤੇਰੀ ਕੋਈ ਵੀ ਇੱਛਾ ਹੈ ਤਾਂ ਤੂੰ ਮੈਨੂੰ ਕਹਿ, ਬਸ ਇੱਕ ਵਾਰ ਤੂੰ ਮੈਨੂੰ ਕਹਿ ਕੇ ਤਾਂ ਦੇਖ।
ਭਾਬੀ ਦੀਆਂ ਗੱਲਾਂ ਦਾ ਮਤਲਬ ਮੈਨੂੰ ਸਮਝ ਵਿੱਚ ਆ ਗਿਆ ਸੀ, ਪਰ ਉਸ 'ਤੇ ਗੁੱਸਾ ਵੀ ਮੈਨੂੰ ਬਹੁਤ ਆ ਰਿਹਾ ਸੀ, ਕਿਉਂਕਿ ਉਸ ਨੇ ਭਰਾ ਦੇ ਸਾਹਮਣੇ ਮੈਨੂੰ ਝੂਠਾ ਸਾਬਿਤ ਕਰ ਦਿੱਤਾ ਸੀ। ਉਸ ਸਮੇਂ ਮੈਂ ਵੀ ਕਾਲਜ ਲਈ ਚਲਾ ਗਿਆ। ਕਾਲਜ ਜਾਂਦੇ ਮੈਂ ਇੱਕ ਵੀ ਲੈਕਚਰ ਅਟੈਂਡ ਨਹੀਂ ਕੀਤਾ, ਕਿਉਂਕਿ ਉਸ ਸਮੇਂ ਭਾਬੀ ਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸੀ। ਦੇਖਿਆ ਜਾਵੇ ਤਾਂ ਭਾਬੀ ਨੂੰ ਮੇਰੇ ਤੋਂ ਇੱਕ ਅਲੱਗ ਹੀ ਉਮੀਦ ਸੀ, ਪਰ ਮੈਂ ਹਮੇਸ਼ਾ ਉਸ ਨੂੰ ਆਪਣੇ ਆਪ ਤੋਂ ਦੂਰ ਕਰਦਾ ਰਿਹਾ ਸੀ। ਮੈਂ ਇੰਨਾ ਵੀ ਵੱਡਾ ਨਹੀਂ ਸੀ ਕਿ ਵਾਰ-ਵਾਰ ਭਾਬੀ ਨੂੰ ਸਮਝਾਉਂਦਾ ਰਹਾਂ। ਹੁਣ ਤਾਂ ਮੈਂ ਭਰਾ ਦੀਆਂ ਨਜ਼ਰਾਂ ਵਿੱਚ ਵੀ ਗਿਰ ਚੁੱਕਿਆ ਸੀ, ਤਾਂ ਭਾਬੀ ਨਾਲ ਸਮਾਂ ਬਿਤਾਉਣ ਵਿੱਚ ਮੈਨੂੰ ਕੀ ਬੁਰਾਈ ਸੀ? ਉਹ ਤਾਂ ਪਹਿਲਾਂ ਤੋਂ ਹੀ ਮੇਰੇ ਨਾਲ ਇਹ ਸਭ ਕੁਝ ਕਰਨਾ ਚਾਹੁੰਦੀ ਸੀ। ਉਸ ਦਿਨ ਅਚਾਨਕ ਮੈਂ ਕਾਲਜ ਤੋਂ ਘਰ ਜਾਣ ਦਾ ਫੈਸਲਾ ਕੀਤਾ। ਘਰ ਪਹੁੰਚਦੇ ਹੀ ਮੈਂ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਆ ਗਿਆ। ਅੰਦਰ ਜਾਂਦੇ ਹੀ ਮੈਂ ਭਾਬੀ ਦੇ ਕਮਰੇ ਵਿੱਚ ਚਲਾ ਗਿਆ। ਉਹ ਹਰ ਰੋਜ਼ ਦੀ ਤਰ੍ਹਾਂ ਸੱਜ ਧੱਜ ਕੇ ਤਿਆਰ ਹੋ ਕੇ ਬੈਠੀ ਸੀ। ਮੈਨੂੰ ਦੇਖਦੇ ਹੀ ਉਹ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਆ ਗਿਆ ਤੂੰ? ਮੈਨੂੰ ਵੀ ਪਤਾ ਸੀ ਕਿ ਤੇਰੀਆਂ ਸੋਚਾਂ ਵਿੱਚ ਮੈਂ ਹੀ ਹਾਂ। ਤੂੰ ਚਿੰਤਾ ਨਾ ਕਰ, ਜੋ ਵੀ ਸੁੱਖ ਤੈਨੂੰ ਚਾਹੀਦਾ ਹੈ ਉਹ ਮੈਂ ਤੈਨੂੰ ਜ਼ਰੂਰ ਦੇਵਾਂਗੀ। ਬਸ ਬਦਲੇ ਵਿੱਚ ਤੂੰ ਆਪਣਾ ਮੂੰਹ ਬੰਦ ਰੱਖੇਂਗਾ। ਤੂੰ ਜੋ ਵੀ ਇੱਥੇ ਦੇਖੇਂਗਾ ਉਹ ਆਪਣੇ ਭਰਾ ਦੇ ਸਾਹਮਣੇ ਨਹੀਂ ਕਹੇਂਗਾ। ਮੈਂ ਉਸ ਸਮੇਂ ਭਾਬੀ ਦੇ ਸਾਹਮਣੇ ਜ਼ਾਹਿਰ ਕੀਤਾ ਕਿ ਮੈਨੂੰ ਵੀ ਭਰਾ 'ਤੇ ਗੁੱਸਾ ਹੈ, ਤਾਂ ਭਾਬੀ ਮੇਰੇ ਨਾਲ ਸੰਬੰਧ ਬਣਾਉਣ ਲਈ ਤਿਆਰ ਹੋ ਗਈ, ਪਰ ਮੈਂ ਉਸ ਚੀਜ਼ ਲਈ ਤਿਆਰ ਨਹੀਂ ਸੀ। ਮੇਰੇ ਜਾਣ ਤੋਂ ਪਹਿਲਾਂ ਇੱਕ ਹੋਰ ਇਨਸਾਨ ਬਾਹਰ ਜਾਣ ਲੱਗਿਆ। ਜਿਵੇਂ ਹੀ ਉਹ ਬਾਹਰ ਗਿਆ ਤਾਂ ਭਰਾ ਨੇ ਉਸ ਨੂੰ ਫੜ ਲਿਆ। ਭਰਾ ਦੀ ਆਵਾਜ਼ ਸੁਣ ਕੇ ਭਾਬੀ ਵੀ ਬਾਹਰ ਆਈ। ਭਾਬੀ ਨੂੰ ਇਸ ਤਰ੍ਹਾਂ ਦੇਖ ਕੇ ਭਰਾ ਵੀ ਗੁੱਸੇ ਵਿੱਚ ਪਾਗਲ ਹੋ ਗਿਆ ਅਤੇ ਉਸ ਨੇ ਕਿਹਾ ਕਿ ਰੀਮਾ, ਜੇਕਰ ਤੂੰ ਫੇਰ ਤੋਂ ਇਸ ਲੈਲਾ ਵਾਲੇ ਰੂਪ ਵਿੱਚ ਆਈ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਮੈਂ ਤੇਰੇ ਨਾਲ ਵਿਆਹ ਇਸ ਲਈ ਕੀਤਾ ਸੀ ਤਾਂ ਕਿ ਮੈਂ ਤੈਨੂੰ ਚੰਗੀ ਜ਼ਿੰਦਗੀ ਦੇ ਸਕਾਂ। ਮੈਂ ਤੈਨੂੰ ਪਿਆਰ ਕੀਤਾ ਸੀ, ਪਰ ਤੂੰ ਹਜੇ ਵੀ ਉਸ ਦੁਨੀਆ ਵਿੱਚ ਹੀ ਜੀ ਰਹੀ ਹੈ। ਥੋੜ੍ਹੇ ਸਮੇਂ ਪਹਿਲਾਂ ਜੋ ਭਾਬੀ ਦੇ ਕਮਰੇ ਵਿੱਚ ਗਿਆ ਸੀ, ਉਹ ਭਰਾ ਦਾ ਦੋਸਤ ਨਰਿੰਦਰ ਸੀ। ਉਸ ਨੇ ਮੈਨੂੰ ਜੋ ਉਹਨਾਂ ਦੀ ਪ੍ਰੇਮ ਕਹਾਣੀ ਸੁਣਾਈ ਸੀ, ਉਹ ਵੀ ਪੂਰੀ ਤਰ੍ਹਾਂ ਝੂਠੀ ਸੀ। ਭਰਾ ਤੇ ਭਾਬੀ ਦੀ ਮੁਲਾਕਾਤ ਇੱਕ ਡਾਂਸ ਬਾਰ ਵਿੱਚ ਹੋਈ ਸੀ। ਭਰਾ ਨੂੰ ਨਸ਼ੇ ਦੀ ਲਤ ਵੀ ਉਸ ਦੋਸਤ ਨੇ ਹੀ ਲਾਈ ਸੀ। ਉਹੀ ਉਹਨਾਂ ਨੂੰ ਬਾਰ ਵਿੱਚ ਲੈ ਕੇ ਜਾਣ ਲੱਗਿਆ ਸੀ। ਨਰਿੰਦਰ ਨੇ ਹੀ ਭਰਾ ਦੀ ਜਾਣ ਪਹਿਚਾਣ ਉਸ ਲੈਲਾ ਨਾਲ ਕਰਵਾਈ ਸੀ, ਜਿਸ ਦਾ ਅਸਲੀ ਨਾਮ ਰੀਮਾ ਨਹੀਂ ਜਦੋਂ ਕਿ ਲੈਲਾ ਸੀ। ਭਰਾ ਨੇ ਉਸ ਨੂੰ ਚੰਗੀ ਜ਼ਿੰਦਗੀ ਦੇ ਕੇ ਉਸ ਦਾ ਨਾਮ ਵੀ ਬਦਲ ਦਿੱਤਾ ਸੀ। ਭਰਾ ਨੂੰ ਗੁੱਸੇ ਵਿੱਚ ਦੇਖ ਕੇ ਲੈਲਾ ਘਬਰਾ ਗਈ ਅਤੇ ਕਹਿਣ ਲੱਗੀ ਕਿ ਬਬਲੂ, ਮੈਂ ਤੁਹਾਨੂੰ ਕਦੇ ਪਿਆਰ ਨਹੀਂ ਕੀਤਾ। ਮੇਰਾ ਅਸਲੀ ਪ੍ਰੇਮੀ ਤਾਂ ਨਰਿੰਦਰ ਹੈ। ਉਸ ਨੇ ਹੀ ਮੈਨੂੰ ਤੇਰੇ ਨਾਲ ਪਿਆਰ ਦਾ ਨਾਟਕ ਕਰਨ ਲਈ ਕਿਹਾ ਸੀ। ਇਸ ਲਈ ਮੈਂ ਤੇਰੇ ਨਾਲ ਹਰ ਰੋਜ਼ ਬੰਦ ਕਮਰੇ ਵਿੱਚ ਝਗੜਾ ਕਰਦੀ ਸੀ। ਉਹ ਸਭ ਵੀ ਨਰਿੰਦਰ ਦੇ ਪਲਾਨ ਦਾ ਹਿੱਸਾ ਹੀ ਸੀ। ਤੈਨੂੰ ਪਾਗਲ ਬਣਾ ਕੇ ਪਾਗਲਾਂ ਵਾਲੇ ਹਸਪਤਾਲ ਵਿੱਚ ਭੇਜਣ ਦਾ ਵੀ ਉਸ ਦਾ ਹੀ ਪਲਾਨ ਸੀ। ਮੈਂ ਤਾਂ ਬਸ ਆਪਣੇ ਪ੍ਰੇਮੀ ਦੇ ਕਹੇ ਅਨੁਸਾਰ ਚੱਲ ਰਹੀ ਸੀ। ਨਰਿੰਦਰ ਨੂੰ ਤੇਰੀ ਕੰਮ ਵਿੱਚ ਤਰੱਕੀ ਬਰਦਾਸ਼ਤ ਨਹੀਂ ਹੋ ਰਹੀ ਸੀ ਅਤੇ ਇਸ ਲਈ ਉਸ ਨੇ ਇਹ ਸਾਰਾ ਪਲਾਨ ਬਣਾਇਆ। ਇੱਕ ਵਾਰ ਜੇਕਰ ਤੈਨੂੰ ਪਾਗਲ ਸਾਬਿਤ ਕਰ ਦਿੱਤਾ ਜਾਂਦਾ ਤਾਂ ਤੈਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਜਾਂਦਾ, ਤਾਂ ਫਿਰ ਤੇਰੀ ਪੋਜੀਸ਼ਨ ਉਸ ਨੂੰ ਮਿਲ ਜਾਂਦੀ। ਇਹੀ ਸਾਡਾ ਪਲਾਨ ਸੀ। ਭਰਾ ਨੇ ਜਦੋਂ ਉਹਨਾਂ ਦੋਹਾਂ ਨੂੰ ਪੁਲਿਸ ਵਿੱਚ ਫੜਾਉਣ ਦੀ ਧਮਕੀ ਦਿੱਤੀ ਤਾਂ ਲੈਲਾ ਦੇ ਮੂੰਹ ਤੋਂ ਸਭ ਸੱਚ ਨਿਕਲ ਪਾਇਆ ਸੀ। ਉਸ ਨੂੰ ਲੱਗਿਆ ਸੀ ਕਿ ਸੱਚ ਦੱਸਣ ਤੋਂ ਬਾਅਦ ਭਰਾ ਉਸ ਨੂੰ ਪੁਲਿਸ ਦੇ ਹਵਾਲੇ ਨਹੀਂ ਕਰੇਗਾ, ਪਰ ਨਰਿੰਦਰ ਦੇ ਨਾਲ ਉਹ ਵੀ ਇਸ ਅਪਰਾਧ ਦੀ ਬਰਾਬਰ ਦੀ ਦੋਸ਼ੀ ਸੀ। ਉਹ ਇੱਕ ਬੁਰੀ ਲੜਕੀ ਸੀ, ਇਸ ਲਈ ਮੇਰੇ ਤੇ ਬੁਰੀ ਨਜ਼ਰ ਪਾਉਂਦੇ ਹੋਏ ਉਸ ਨੇ ਇੱਕ ਵਾਰ ਵੀ ਨਹੀਂ ਸੋਚਿਆ ਸੀ। ਭਰਾ ਨੇ ਤਾਂ ਮਾਂ ਦੀ ਆਗਿਆ ਦਾ ਪਾਲਣ ਕੀਤਾ ਸੀ। ਮਾਂ ਹਮੇਸ਼ਾ ਉਸ ਨੂੰ ਕਹਿੰਦੀ ਸੀ ਕਿ ਮੈਂ ਤੇਰਾ ਵਿਆਹ ਇੱਕ ਸਧਾਰਨ ਅਤੇ ਗਰੀਬ ਪਰਿਵਾਰ ਦੀ ਲੜਕੀ ਨਾਲ ਕਰਾਂਗੀ। ਭਰਾ ਨੂੰ ਰੀਮਾ ਜਾਣੀ ਕਿ ਲੈਲਾ ਦੇ ਵਿੱਚ ਇੱਕ ਜ਼ਰੂਰਤਮੰਦ ਅਤੇ ਗਰੀਬ ਲੜਕੀ ਹੀ ਦਿਖ ਰਹੀ ਸੀ। ਉਸ ਨੇ ਲੈਲਾ ਨੂੰ ਚੰਗੀ ਜ਼ਿੰਦਗੀ ਦੇਣ ਵਾਸਤੇ ਉਸ ਨਾਲ ਵਿਆਹ ਕੀਤਾ ਸੀ, ਪਰ ਉਸ ਘਟੀਆ ਲੜਕੀ ਅਤੇ ਉਹਨਾਂ ਦੇ ਦੋਸਤ ਨਰੇਸ਼ ਨੇ ਇਹ ਪਲਾਨ ਬਣਾਇਆ ਸੀ। ਇਨਸਾਨ ਦੀ ਜਦੋਂ ਤਰੱਕੀ ਹੁੰਦੀ ਹੈ ਤਾਂ ਉਸ ਦੀ ਤਰੱਕੀ ਤੇ ਖੁਸ਼ ਹੋਣ ਵਾਲੇ ਘੱਟ ਅਤੇ ਜਲਣ ਵਾਲੇ ਜ਼ਿਆਦਾ ਹੁੰਦੇ ਹਨ ਅਤੇ ਉਸ ਦੀ ਤਰੱਕੀ ਤੋਂ ਜਲਣ ਵਾਲੇ ਜ਼ਿਆਦਾਤਰ ਉਸ ਦੇ ਆਪਣੇ ਹੀ ਹੁੰਦੇ ਹਨ। ਭਰਾ ਨੂੰ ਆਪਣੀ ਸ਼ਰਾਫਤ ਭਾਰੀ ਪੈ ਗਈ। ਉਹਨਾਂ ਨੇ ਹਮੇਸ਼ਾ ਸਾਰਿਆਂ ਦਾ ਖਿਆਲ ਰੱਖਿਆ, ਪਰ ਉਸ ਦੀ ਪਤਨੀ ਅਤੇ ਉਸ ਦੇ ਦੋਸਤ ਨੇ ਉਸ ਦੇ ਖਿਲਾਫ ਸਾਜ਼ਿਸ਼ ਰਚੀ। ਭਰਾ ਨੇ ਉਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਅਤੇ ਉਸ ਤੋਂ ਬਾਅਦ ਕਈ ਸਾਲ ਬੀਤ ਗਏ।
ਅਤੇ ਭਰਾ ਨੇ ਵਿਆਹ ਨਹੀਂ ਕੀਤਾ। ਉਹਨਾਂ ਨੇ ਮੈਨੂੰ ਪੜ੍ਹਾ ਲਿਖਾ ਕੇ ਬਹੁਤ ਚੰਗੀ ਜ਼ਿੰਦਗੀ ਦਿੱਤੀ ਅਤੇ ਮੈਨੂੰ ਵੀ ਇੱਕ ਚੰਗੀ ਨੌਕਰੀ ਦਵਾਈ। ਭਰਾ ਦੇ ਨਾਲ ਜੋ ਕੁਝ ਵੀ ਹੋਇਆ, ਉਸ ਤੋਂ ਬਾਅਦ ਮੇਰਾ ਵੀ ਵਿਆਹ ਤੋਂ ਵਿਸ਼ਵਾਸ ਉੱਠ ਗਿਆ ਸੀ। ਪਰ ਸਾਰੀਆਂ ਲੜਕੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹ ਮੈਨੂੰ ਆਪਣੀ ਜ਼ਿੰਦਗੀ ਵਿੱਚ ਆਈ ਉਰਮਿਲਾ ਤੋਂ ਸਮਝ ਆਇਆ। ਉਰਮਿਲਾ ਦਾ ਰਿਸ਼ਤਾ ਮੇਰੀ ਮੰਮੀ ਦੀ ਫਰੈਂਡ ਲੈ ਕੇ ਆਈ ਸੀ। ਇੱਕ ਪਰਿਵਾਰ ਵਿੱਚ ਵਿਆਹ ਹੋਣ ਦੇ ਕਾਰਨ ਉਰਮਿਲਾ ਅਤੇ ਮੈਨੂੰ ਸਮਾਜ ਵਿੱਚ ਮਾਣ ਸਨਮਾਨ ਮਿਲਦਾ ਸੀ। ਇਸ ਮਾਣ ਸਨਮਾਨ ਅਤੇ ਸੰਸਕਾਰਾਂ ਦੇ ਕਾਰਨ ਮੇਰੀ ਅਤੇ ਉਰਮਿਲਾ ਦੀ ਜ਼ਿੰਦਗੀ ਸਹੀ ਚੱਲ ਰਹੀ ਸੀ। ਸਾਡਾ ਘਰ ਪਰਿਵਾਰ ਦੇਖ ਕੇ ਭਰਾ ਨੂੰ ਵੀ ਵਿਸ਼ਵਾਸ ਹੋ ਗਿਆ ਕਿ ਸਾਰੀਆਂ ਲੜਕੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਉਹਨਾਂ ਨੇ ਵੀ ਆਂਟੀ ਨੂੰ ਆਪਣੇ ਵਿਆਹ ਲਈ ਕਿਹਾ। ਆਂਟੀ ਦੀ ਪਹਿਚਾਣ ਦੇ ਕਾਰਨ ਭਰਾ ਦਾ ਵੀ ਵਿਆਹ ਇੱਕ ਚੰਗੀ ਲੜਕੀ ਨਾਲ ਹੋਇਆ। ਭਰਾ ਦਾ ਜਿਸ ਲੜਕੀ ਨਾਲ ਵਿਆਹ ਹੋਇਆ ਸੀ, ਉਹ ਬਹੁਤ ਚੰਗੇ ਪਰਿਵਾਰ ਦੀ ਅਤੇ ਸਿਆਣੀ ਲੜਕੀ ਸੀ ਅਤੇ ਹੁਣ ਭਰਾ ਦੀ ਜ਼ਿੰਦਗੀ ਵੀ ਬਹੁਤ ਹਸੀ ਖੁਸ਼ੀ ਬੀਤ ਰਹੀ ਹੈ। ਦੋਸਤੋ, ਪਰਿਵਾਰ ਵਾਲਿਆਂ ਦੀ ਮਰਜ਼ੀ ਨਾਲ ਕੀਤੇ ਹੋਏ ਰਿਸ਼ਤੇ ਵਿੱਚ ਮਾਣ ਅਤੇ ਸਨਮਾਨ ਹੁੰਦਾ ਹੈ ਅਤੇ ਇਕੱਲੇ ਦੀ ਮਰਜ਼ੀ ਨਾਲ ਬਣਾਏ ਹੋਏ ਰਿਸ਼ਤੇ ਕਦੇ ਵੀ ਧੋਖਾ ਦੇ ਸਕਦੇ ਹਨ, ਕਿਉਂਕਿ ਇਸ ਤਰ੍ਹਾਂ ਦੇ ਰਿਸ਼ਤਿਆਂ ਨੂੰ ਕਿਸੇ ਦਾ ਡਰ ਨਹੀਂ ਹੁੰਦਾ ਅਤੇ ਨਾ ਹੀ ਮਾਣ ਸਨਮਾਨ ਦੀ ਚਿੰਤਾ ਹੁੰਦੀ ਹੈ। ਕੋਈ ਵੀ ਰਿਸ਼ਤਾ ਜੋੜਨ ਤੋਂ ਪਹਿਲਾਂ ਪਰਿਵਾਰ ਦੀ ਸਹਿਮਤੀ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਜੋੜਨਾ ਚਾਹੀਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।